ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ, ਬੈਠੋ। ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼ ਫਿਰ। ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ। ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ ਜੀ। ਬਾਜਵਾ ਸਾਹਿਬ, ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ?
ਸਰ ਮੇਰੀ, ਸਰ ਇੱਕ ਮਿੰਟ, ਸਰ ਇੱਕ ਮਿੰਟ, ਇੱਕ ਮਿੰਟ ਬੈਠੋ, ਇੱਕ ਮਿੰਟ ਬੈਠੋ, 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 ਉਹ ਬੈਠੋ, ਇੱਕ ਮਿੰਟ ਬੈਠੋ, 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 ਬੈਠ- ਬੈਠ- ਬੈਠੋ, ਬੈਠੋ, ਬੈਠੋ,
ਮੰਤਰੀ ਸਾਹਿਬ ਇੱਕ ਮਿੰਟ ਦਿਓ, ਮੰਤਰੀ ਸਾਹਿਬ ਇੱਕ ਮਿੰਟ ਦਿਓ, ਇੱਕ ਮਿੰਟ ਕਰੋ।
ਬੈਠੋ, ਬੈਠੋ, ਹਾਂਜੀ।
ਮੈਂ ਇੱਕ ਬੇਨਤੀ ਕਰਾਂਗਾ ਗਿਆਸਪੁਰਾ ਸਾਹਿਬ, ਦੇਖੋ ਹਾਊਸ ਦੀ ਮਰਿਆਦਾ ਰੱਖਣਾ ਸਾਡਾ ਫਰਜ਼ ਆ। ਹੈਨਰੀ ਸਾਹਿਬ, ਦੇਖੋ ਹੈਨਰੀ ਸਾਹਿਬ, ਹੈਨਰੀ ਸਾਹਿਬ ਇਹ ਹੈਨਰੀ ਸਾਹਿਬ ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼।
ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਨਹੀਂ ਨਹੀਂ, ਤੁਸੀਂ ਹੈਨਰੀ ਸਾਹਿਬ, ਇੱਕ ਮਿੰਟ ਜਵਾਬ ਦਿਓ, ਇੱਧਰ ਹਾਊਸ ਨੂੰ, ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ? ਬਾਜਵਾ ਸਾਹਿਬ, ਇਹ ਡੈਕੋਰਮ ਠੀਕ ਹੈ ਇਹ?
ਡਿਪਟੀ ਸਪੀਕਰ ਸਾਹਿਬ, ਬੜਾ ਇੱਕ ਮਿੰਟ,
ਜੀ। ਸੁਣ ਦੇ, ਸੁਣ ਦਿਓ, ਸੁਣ ਦਿਓ, ਸੁਣਨ ਦਿਓ।
ਇੱਕ ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਬੜਾ ਅਨਫੋਰਚੂਨੇਟ ਹੈ।
ਬਾਜਵਾ ਸਾਹਿਬ ਨੂੰ ਸੁਣਨ ਦਿਓ ਪਹਿਲਾਂ ਜੀ।
ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰੂੰਗਾ, ਪਰਸਨਲਾਈਜ਼ ਨਾ ਕਰੀਏ। ਜਿਹੜਾ ਡਰੱਗਸ ਦਾ ਮੁੱਦਾ ਹੈ, ਬੜਾ ਗੰਭੀਰ ਮੁੱਦਾ ਹੈ, ਉਹਦੇ ਤੇ ਆਪਾਂ ਰਹੀਏ, ਪਰਸਨਲਾਈਜ਼ ਅਟੈਕ ਨਾ ਕਰੀਏ। ਜੋ ਕੁਝ ਵੀ ਹੋਇਆ, ਦੇਖੋ ਮੇਰੇ ਮੇਰੇ ਇੱਕ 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 ਵੇਖੋ ਮੇਰੇ ਡਿਪਟੀ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਕਿਸੇ ਇੱਕ ਇੱਕ ਕਿਸੇ ਦੀ ਕਿਸੇ ਦੀ ਫੈ-
ਤੁਸੀਂ ਮੰਤਰੀ ਸਾਹਿਬ ਵਿੱਚ ਕਿਉਂ ਬੋਲ ਰਹੇ ਹੋ? ਮੈਂ ਗੱਲ ਕਰ ਰਿਹਾ, ਮੈਨੂੰ ਕਰਨ ਦਿਓ, ਮੈਨੂੰ ਗੱਲ ਕਰਨ ਦਿਓ, ਮੈਨੂੰ ਕਰਨ ਦਿਓ ਗੱਲ। ਢਿੱਲੋਂ ਸਾਹਿਬ ਬੈਠੋ ਇੱਕ ਮਿੰਟ, ਢਿੱਲੋਂ ਸਾਹਿਬ ਬੈਠੋ ਪਲੀਜ਼।
ਇੱਕ ਇੱਕ ਮਿੰਟ, ਇੱਕ ਮਿੰਟ, ਡਿਪ- ਇੱਕ ਮਿੰਟ ਜੀ ਪਲੀਜ਼, ਇੱਕ ਮਿੰਟ। ਕਿਸੇ ਸਾਥੀ ਵੱਲੋਂ ਕਿਸੇ ਦੂਸਰੇ ਦੇ ਪਰਿਵਾਰ ਤੇ ਕਿਸੇ ਕਿਸਮ ਦਾ ਇਹ ਐਲੀਗੇਸ਼ਨ ਲਾਣਾ, ਇਹ ਗੱਲ ਨੂੰ ਵੱਡੀ ਚੀਜ਼ ਹੈ। ਅੱਜ ਦੇ ਦਿਨ ਤੁਸੀਂ ਮੈਂਬਰ ਆਫ ਹਾਊਸ ਨੂੰ ਕਹੋ ਤੁਸੀਂ ਚਿੱਟਾ ਵੇਚਦੇ ਹੋ।
ਪਰ
ਸੋ ਮੇਰੀ ਰਿਕੁਐਸਟ
ਨਹੀਂ, ਦੇਖੋ ਬਾਜਵਾ ਸਾਹਿਬ, ਬਾਈ ਨੇਮ ਨਹੀਂ ਕਿਸੇ ਦਾ, ਕਿਸੇ ਕਿੰਨੇ ਉਹਨਾਂ ਬਾਈ ਨੇਮ ਨਹੀਂ ਕਿਹਾ,
ਕਿਆ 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 ਉਹ ਵੀ ਬੇ- ਬਿਲਕੁਲ ਇਹ ਗੱਲ ਸਹੀ ਹੈ, ਗੱਲ ਸਹੀ ਗੱਲ ਹੈ।
ਬਾਈ ਨੇਮ ਨਹੀਂ ਕਿਹਾ, ਬਾਈ ਨੇਮ ਨਹੀਂ ਕਿਹਾ। ਦੱਸੋ ਕਿਹਦੇ ਨੇਮ ਲੈ ਕਿਹਾ? ਬਾਈ ਨੇਮ ਨਹੀਂ ਕਿਹਾ।
ਮੈਂ ਇੱਕ ਇੱਕ ਮਿੰਟ,
ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ। ਇਹ ਤੁਸੀਂ ਦੇਖੋ, ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਗਾਲਾਂ ਕੱਢਣ ਲਈ ਭੇਜਿਆ।
ਉਹ ਵੀ ਜਿਹੜੀ ਨਸ਼ਾ ਜਿਹੜਾ, ਮੇਰੀ ਸੁਣ ਲਓ, this is this is ਚੰਗੀ ਗੱਲ ਨਹੀਂ, ਚੰਗੀ ਗੱਲ ਨਹੀਂ। ਬਟ ਮੈਂ ਇੱਕੋ ਰਿਕੁਐਸਟ ਕਰੂੰ ਡਿਪਟੀ ਸਪੀਕਰ ਸਾਹਿਬ, ਇਹਨੂੰ ਇਹ ਬੜੀ ਚਰਚਾ, ਇੰਪੋਰਟੈਂਟ ਚਰਚਾ, ਇਹਨੂੰ ਥੋੜਾ ਜਿਹਾ ਸੁਚੱਜੇ ਢੰਗ ਨਾਲ ਅੱਗੇ ਚੱਲਣ ਦਈਏ। ਮੈਂਬਰ ਸਾਹਿਬ ਨੇ ਦੂਸਰੇ ਪਾਸੇ ਡਾਇਰੈਕਟ ਐਲੀਗੇਸ਼ਨ
ਪਰ ਜੇਕਰ ਆਪਾਂ ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ ਦੱਸੋ? ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ?
ਅਰੇ ਫਿਰ ਨਹੀਂ ਕਰਨੀ ਚਾਹੀਦੀ, ਫਿਰ ਨਹੀਂ ਕਰਨੀ ਚਾਹੀਦੀ।
ਸੌਂਦ ਸਾਹਿਬ ਬੋਲ ਰਹੇ ਆ, ਵਿੱਚ ਇੰਟਰਰਪਟ ਕਰਨ ਦੀ ਕੀ ਲੋੜ ਆ?
ਕਰਕੇ ਕੀ ਕਹਿ ਰਹੇ ਸੀ, ਜੇ ਆਪਾਂ ਲਕਸ਼ਮਣ ਰੇਖਾ 'ਚ ਰਹਿ ਕੇ ਇਸ ਬਹਿਸ ਨੂੰ ਚਲਾਵਾਂਗੇ, ਫਾਇਦੇਮੰਦ ਰਹੇਗਾ।
ਪੰਜ ਵਾਰ ਕਹਿਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ, ਇਹ ਗੱਲ ਚੰਗੀ ਆ?
ਨਹੀਂ, ਮੇਰੀ ਸੁਣ ਲਓ, ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਸੀ, ਉਹਨਾਂ ਨੇ ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ ਕਿਹਾ ਸੀ ਇਹਨਾਂ ਨੂੰ? ਬਾਈ ਨੇਮ, ਬਾਈ ਨੇਮ ਕਿਹਾ ਦੱਸੋ?
ਬਾਈ ਨੇ ਹਾਂ ਕਿਹਾ ਸੀ ਉਹਨਾਂ ਕਿਹਾ ਬਾਈ।
ਬਿਲਕੁਲ ਬਾਈ ਨੇਮ ਨਹੀਂ ਕਿਹਾ ਜੀ, ਨਹੀਂ ਕਿਹਾ ਬਾਈ ਨੇਮ,
ਜਦੋਂ ਗੱਲ ਇਹਨਾਂ ਨਾਲ ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ, ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ।
ਬਾਈ ਨੇਮ ਨਹੀਂ ਕਿਹਾ। ਨਹੀਂ, ਇਹਨਾਂ ਨੇ ਵੈਸੇ ਉਹ ਚੇਅਰ ਨੂੰ ਐਡਰੈਸ ਕਰ ਰਹੇ ਆ।
ਚਲੋ ਮੇਰੀ ਬੇਨਤੀ ਸੁਣੋ, ਮੈਂ ਸੀਨੀਅਰ ਆ ਸਾਰੇ ਸ- ਮੈਂ ਉਹ ਇੱਕ ਮਿੰਟ, ਇੱਕ ਮੈਂ ਇਸ ਗੱਲ ਨੂੰ ਰਿਕੁਐਸਟ ਕਰਨਾ ਸਾਰੇ ਹਾਊਸ ਨੂੰ, ਜੇ ਕੋਈ ਇਹਨਾਂ ਵੱਲੋਂ ਜਾਂ ਉਹਨਾਂ ਵੱਲੋਂ ਵੀ ਕੋਈ ਗੱਲ ਹੋ ਗਈ ਹੋਏ, ਉਹਨੂੰ ਵਿਡਰਾਅ ਕੀਤਾ ਜਾਏ। ਆਪਾਂ ਸ਼ਾਂਤੀ ਦੇ ਨਾਲ, ਇਹ ਬੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਤੇ ਆਪਾਂ ਚਰਚਾ ਰੱਖੀਏ, ਇਹ ਨਾ ਕਰੇ, ਇਹ ਨਾ ਕਰੇ।
ਬਿਲਕੁਲ ਠੀਕ। ਮੈਂ ਬਾਜਵਾ ਸਾਹਿਬ ਤੁਹਾਡੇ ਨਾਲ, ਗਿਆਸਪੁਰਾ ਸਾਹਿਬ, ਤੁਹਾਡਾ ਟਾਈਮ ਆਉਣ ਲੱਗਾ, ਇਹਨਾਂ ਤੋਂ ਬਾਅਦ ਤੁਸੀਂ ਬੋਲਣਾ। ਬੈਠੋ ਪਲੀਜ਼।